ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਬੱਕਰੀਆਂ ਦੇ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਤੇ ਬਾਈ ਜਿਹੜਾ ਦੇਖਦੇ ਹੋ ਬੱਕਰਾ ਹੈਗਾ ਤੇ ਉਹ ਪਰਲੀ ਬੱਕਰੀ ਆ, ਔਰਲੀ ਪੱਠ ਹੈਗੀ। ਪਿੰਡ ਭਦੌੜ, ਜ਼ਿਲ੍ਹਾ Barnala, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲ ਦੇ ਪਰ।
ਬਾਹਠ ਅੱਠ ਸੌ ਚਾਲੀ ਸਤਾਈ ਚਾਰ ਬਾਨਵੇਂ।
ਬਾਹਠ ਅੱਠ ਸੌ ਚਾਲੀ ਸਤਾਈ ਚਾਰ ਬਾਨਵੇਂ, ਇਹ ਵੀਰ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਸਤਾਈ ਚਾਰ ਬਾਨਵੇਂ।
ਵੀਰੇ, ਜਿਹੜੀ ਇਹ ਪੱਠ ਦੇਖਦੇ ਆ, ਕਿੰਨੀ ਕੁ ਉਮਰ ਹੈ ਜੀ? ਕਿੰਨੀ ਕੁ ਉਮਰ ਹੈ ਪ੍ਰਦੀਪ ਦੀ?
ਹੈਗੀ ਹੈ ਇਹ
ਸੱਤ ਸੱਤ
ਸੱਤ ਅੱਠ ਮਹੀਨਿਆਂ ਦੀ ਹੋਊਗੀ। ਠੀਕ ਆ ਬਾਈ, ਕੀ ਮੁੱਲ ਆ ਵੀਰੇ ਦਾ?
ਮੁੱਲ ਅੱਠ ਹਜ਼ਾਰ।
ਅੱਠ ਹਜ਼ਾਰ ਰੁਪਇਆ, ਮਾਨਤਾਨ ਹੋ ਜਾਓ ਨਾ।
ਹਾਂ।
ਅੱਗੇ ਬੱਕਰੀ, ਕਿਹੜਾ ਸੂਆ ਬਾਈ ਇਹ?
ਬੱਕਰੀ ਪਹਿਲਾਂ ਹੀ।
ਪਹਿਲੇ ਹੀ ਸੂਈ ਵੀ ਹੈ। ਠੀਕ ਆ। ਅੱਗੇ ਗੱਭਣ ਤਾਂ ਨਹੀਂ ਹੋਈ?
ਨਹੀਂ।
ਠੀਕ ਆ। ਕੀ ਮੁੱਲ ਆ ਬਾਈ ਇਹਦਾ?
ਇਹਦਾ ਅਠਾਰਾਂ ਹਜ਼ਾਰ।
ਅਠਾਰਾਂ ਹਜ਼ਾਰ ਰੁਪਇਆ, ਠੀਕ ਆ। ਅੱਗੇ ਬੱਕਰੀ ਦਾ ਮੁੱਲ ਕਿੰਨਾ ਬਾਈ?
ਬੱਕਰੇ ਪੰਦਰਾਂ।
ਪੰਦਰਾਂ ਹਜ਼ਾਰ ਰੁਪਇਆ, ਮਾਨਤਾਨ ਹੋ ਜਾਊ।
ਹਾਂ, ਕਰ।
ਠੀਕ ਆ। ਜੇ ਕੋਈ ਤਿੰਨੋਂ ਨਾ ਇਕੱਠੇ ਲਓ, ਵਧੀਆ ਮਾਨਤਾਨ ਕਰ ਦੋਗੇ ਬਾਈ?
ਕਰਦਾ।
ਠੀਕ ਆ। ਬਾਈ ਕਹਿੰਦਾ ਕਰਦਾ, ਕੋਈ ਚੱਕਰ ਹੀ ਨਹੀਂ ਬਾਈ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।